Good morning, good evening, good afternoon. ਤੇ ਅੱਜ ਵਲੌਗ ਦੀ ਸ਼ੁਰੂਆਤ ਆਪਾਂ ਕਰਨ ਲੱਗੇ ਮੀਂਹ ਤੋਂ। ਦੇਖੋ, ਇੰਨਾ ਜ਼ਿਆਦਾ ਮੀਂਹ ਆਉਣ ਡਿਆ ਨਾ, ਸਵੇਰ ਦਾ ਬੁਰਾ ਹਾਲ ਕੀਤਾ ਪਿਆ ਮੀਂਹ ਨੇ, ਬਹੁਤ ਹੀ ਜ਼ਿਆਦਾ ਮੀਂਹ। ਤੇ ਇੱਧਰ ਆਪਾਂ ਸੁਨੀਲ ਬੰਨ੍ਹਿਆ ਸੀਗਾ, ਹੁਣ ਇਹਨੂੰ ਆਪਾਂ ਕਰਦੇ ਥੋੜਾ ਜਿਹਾ ਵਿਚਾਰੀ ਨੂੰ ਸਾਈਡ ਤੇ, ਕਿਉਂਕਿ ਵਿਚਾਰੀ ਭਿੱਜ ਨਾ ਜਾਵੇ ਕਿਤੇ। ਤੇ ਇੱਧਰ ਦੇਖੋ, ਇੰਨਾ ਮੀਂਹ, ਰੱਬਾ ਕਿਉਂ ਦੁਨੀਆ ਦਾ ਅੰਤ ਲੈਣ ਡਿਆ ਵਾ, ਬਸ ਕਰ ਜਾ, ਕਿਉਂ ਐਵੇਂ। ਹਾਂ, ਇੰਨਾ ਲੋਕਾਂ ਨੇ ਵਿਚਾਰੇ ਨੇ ਹੜ੍ਹਾਂ ਦਾ ਕਰਕੇ ਕਿੰਨਾ ਲੋਕੀ ਦੁਨੀਆ ਜਿਹੜੀ ਆ ਉੱਜੜ ਰਹੀ ਆ। ਜੇ ਇੱਦਾਂ ਮੀਂਹ ਪੈਂਦਾ ਰਿਹਾ ਤੇ ਪਤਾ ਨਹੀਂ ਕੀ ਬਣਨਾ ਹੋਰ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੀਂ। ਮੈਂ ਇੱਧਰ ਇਹਨੂੰ ਬੰਨ੍ਹਦਾ ਪਹਿਲਾਂ। ਸੱਚੇ ਪਾਤਸ਼ਾਹ ਬਸ ਕਰ ਜਾ, ਬਸ ਕਰ ਜਾ, ਬਹੁਤ ਹੋ ਗਿਆ। ਇੰਨਾ ਵੀ ਨਹੀਂ ਠੰਡਾ ਚਾਹੀਦਾ ਦੁਨੀਆ ਨੂੰ। ਚਲੋ ਠੰਡਾ ਤੇ ਮੰਨਿਆ, ਪਰ ਨਹੀਂ, ਬਹੁਤ ਜ਼ਿਆਦਾ ਇੱਦਾਂ ਤੇ ਦੁਨੀਆ ਦਾ ਜਿਹੜਾ ਬੁਰਾ ਹਾਲ ਹੋਊਗਾ। ਜਿੱਦਾਂ ਕਿ ਤੁਸੀਂ ਵੇਖ ਹੀ ਰਹੇ ਜੇ ਵੀਡੀਓ ਦੇ ਵਿੱਚ ਵੀ ਕਈਆਂ ਥਾਵਾਂ ਤੇ ਕਿੱਦਾਂ ਲੋਕਾਂ ਦੇ ਘਰਾਂ ਦੇ ਘਰ ਰੁੜ ਗਏ ਆ ਤੇ ਪਿੰਡਾਂ ਦੇ ਪਿੰਡ ਰੁੜ ਗਏ ਆ। ਤੇ ਇੱਦਾਂ ਤੇ ਦੁਨੀਆ ਦਾ ਅੰਤ ਹੀ ਆ ਸਮਝੋ, ਕਲਯੁੱਗ ਇਹਨੂੰ ਕਹਿੰਦੇ ਆ, ਕਲਯੁੱਗ ਆ ਗਿਆ ਵਾ। ਤੇ ਜਿਹੜਾ ਕਿ ਦੁਨੀਆ ਜਿਹੜੀ ਵਿਚਾਰੀ ਤਰਾਸ ਤਰਾਸ ਕਰਨ ਡਈ ਆ ਹੁਣ ਤੇ। ਮੀਂਹ ਕਹਿੰਦੇ ਨਾ ਕਿ ਅੱਗੇ ਪਹਿਲਾਂ ਲੋਕੀ ਮੀਂਹ ਨੂੰ ਤਰਸਦੇ ਹੁੰਦੇ ਤੇ ਪਰ ਜਦੋਂ ਮੀਂਹ ਪਿਛਲੇ 2 ਸਾਲਾਂ ਤੋਂ ਇੱਦਾਂ ਹੀ ਮਤਲਬ ਕਿ ਮੀਂਹ ਪੈਣਾ ਜਿਹੜਾ ਵਾ ਸਟਾਰਟ ਹੋ ਜਾਂਦਾ ਤੇ ਹੜ੍ਹਾਂ ਦਾ ਮਾਹੌਲ ਬਣ ਜਾਂਦਾ। ਤੇ ਇਸ ਵਾਰ ਵੀ ਉਹ ਕੰਮ ਹੋਇਆ ਪਿਆ ਵਾ। ਇਸ ਵਾਰ ਵੀ ਮੀਂਹ ਪੂਰਾ, ਮੈਂ ਨਹੀਂ ਆ ਕਿ ਇੱਕ ਦਿਨ ਛੱਡਦਾ ਨਹੀਂ ਆ ਤੇ ਉਸੇ ਵੇਲੇ ਮੀਂਹ ਆ ਜਾਂਦਾ, ਇੱਕ ਦਿਨ ਛੱਡ ਕੇ ਮੀਂਹ ਆ ਜਾਂਦਾ। ਤੇ ਬੜੀ ਬੁਰੀ ਹਾਲਤ ਕੀਤੀ ਪਈ ਆ। ਰੱਬਾ ਬਸ ਕਰ ਜਾ, ਬਹੁਤ ਜ਼ਿਆਦਾ ਵਿਚਾਰੇ ਜਿਹੜੇ ਆ ਉਹ ਦੁਨੀਆ ਬਹੁਤ ਜ਼ਿਆਦਾ ਜਿਹੜੀ ਆ ਹੁਣ ਡਰੀ ਪਈ ਆ। ਮੀਂਹ ਨਾ ਪਾਓ। ਹਾਏ, ਬਾਕੀ ਪਰਮਾਤਮਾ ਦੀ ਜੋ ਮਰਜ਼ੀ ਹੈ ਨਾ, ਆਪਾਂ ਉਹਦੇ ਅੱਗੇ ਕਹਿੰਦੇ ਹੁੰਦੇ ਨਾ ਕਿਸੇ ਦਾ ਜ਼ੋਰ ਨਹੀਂ ਆ। ਉਹੀ ਤੇ ਗੱਲ ਆ, ਪਿੱਛੋਂ ਪਾਣੀ ਵੀ ਤੇ ਇਹੋ ਹੀ ਜਾਣਾ, ਮੀਂਹਾਂ ਦਾ ਹੀ ਜਾਣਾ ਵਾ ਹਨਾ।
ਪਹਾੜਾਂ ਤੋਂ ਆਉਣ ਡਿਆ ਉਹ ਵੱਖਰਾ।
ਉਹ ਵੱਖਰਾ, ਤੇ ਜਿਹੜੇ ਦਰਿਆ ਭਰਨ ਡਏ ਆ ਵੱਡੇ ਇਹਦੇ ਨਾਲ।
ਉਹ ਪਹਾੜਾਂ ਚੋਂ ਦਰਿਆਵਾਂ ਚੋਂ ਆਉਣ ਡਿਆ ਤੇ।
ਓਦਾਂ ਵੀ ਮੀਂਹ ਦਾ ਪੈ ਕੇ ਵੀ ਤੇ ਹੋਣ ਹੀ ਡਿਆ ਵਾ ਡਬਲ।
ਆ ਪਾਣੀ ਸੀ ਇੱਕ ਉਹ ਹੁਣ ਪਿੰਡਾਂ ਦੇ ਜਿਹੜੇ ਚੌਂਕੜੇ ਆ, ਉਹ ਵੀ ਭਰੇ ਪਏ, ਮੋਟਰਾਂ ਨਾਲ ਭਰੇ ਪਏ ਤੇ ਆਹ ਪਾਣੀ ਕਿੱਥੇ ਪੈਣਾ?
ਆਹ ਪਾਣੀ ਕਿੱਥੇ ਪੈਣਾ ਜਾ ਕੇ ਤੇ।
ਇਹ ਫਿਰ ਗਲੀਆਂ ਸੜਕਾਂ ਤੇ ਹੀ ਆਉਣਾ।
ਬੜਾ ਮੈਂ ਅੱਗੇ ਆਖਣ ਦੀ ਦੁਨੀਆ ਹੁਣ ਨਾ ਤਰਾਸ ਤਰਾਸ ਕਰਨ ਡਈ ਆ ਵੀ ਮੀਂਹ ਜਿੱਧਰ ਪੈਣਾ ਦਿਖ ਜਾਂਦਾ ਨਾ ਮੌਸਮ ਹੋਇਆ ਉਹੋ ਜਿਹਾ ਤੇ ਸਾਹ ਸੁੱਕ ਜਾਂਦੇ ਲੋਕਾਂ ਦੇ ਵਿਚਾਰਿਆਂ ਦੇ ਵੀ ਪਤਾ ਨਹੀਂ ਬਹੁਤ ਹੀ ਜ਼ਿਆਦੇ।
ਨਹੀਂ, ਬੜੇ ਮੀਂਹ ਪਏ ਐ ਕਿ ਮੈਨੂੰ ਲੱਗਦਾ ਘੱਟੋ ਘੱਟ ਨਹੀਂ ਤੇ
ਜੋ
ਡੇਢ ਡੇਢ ਦੋ ਦੋ ਮਹੀਨੇ ਹੋ ਗਏ ਮੀਂਹ ਪੈਣ ਡਿਆ ਨੂੰ।
ਨਹੀਂ ਲਗਾਤਾਰ ਇੱਕ ਦਿਨ ਵੀ ਨਹੀਂ ਛੱਡਦਾ।
ਲਗਭਗ, ਹਾਂ, ਰੋਜ਼ ਕਿਤੇ ਨਾ ਕਿਤੇ ਤਾਂ ਪੈਂਦਾ ਹੀ।
ਪੈਂਦਾ ਹੀ ਪੈਂਦਾ, ਹਾਂ।
ਕਿਤੇ ਭਾਵੇਂ ਬਾਹਰ ਹੀ ਪਵੇ ਪਵੇ, ਪੈਂਦਾ ਜ਼ਰੂਰ ਆ।
ਬੜਾ ਔਖਾ ਹੋਇਆ ਪਿਆ ਦੁਨੀਆ ਦਾ, ਮੈਂ ਨਹੀਂ ਕਿਤੇ। ਹਾਂ, ਪੂਰਾ ਉਧਰ ਦੇਖੋ ਬੱਦਲ ਲੱਗਾ ਪਿਆ ਪੂਰਾ।
ਪੂਰਾ ਬੱਦਲ ਤੇ ਮੀਂਹ ਫੁੱਲ ਬਟਾ ਫੁੱਲ।
ਅਜੇ ਵੀ ਫੁੱਲ ਹੀ ਪੈਣ ਡਿਆ।
ਚਲੋ ਮੈਂ ਇੱਕ ਬੜੀ ਖੁਸ਼ੀ ਵਾਲੀ ਗੱਲ ਕਿ ਰੱਬ ਨੇ ਮੈਨੂੰ ਘਰੇ ਪਜਾ ਤਾ।
ਤੁਹਾਨੂੰ ਆਪਦੀ ਪਈ ਆ। ਇੱਥੇ ਦੁਨੀਆ ਵਿਚਾਰੀ, ਕਈ ਵਿਚਾਰੇ ਰਾਵਾਂ ਦੇ ਵਿੱਚ ਕਿੱਦਾਂ ਉਹਨਾਂ ਨੇ।
ਹੁੰਦਾ ਹੀ ਹਰ ਬੰਦਾ ਆਪਦਾ ਨਹੀਂ, ਸੁੱਖ ਦਾ ਤਾਂ ਦੁਨੀਆ ਦਾ ਵੀ ਚਲੋ ਹੈ ਗੱਲ, ਪਰ ਹਰ ਬੰਦਾ ਆਪਦੇ ਫਾਇਦੇ ਵਾਲੀ ਗੱਲ ਕਰਦਾ।
ਆਹ। ਉਹ ਤੇ ਗੱਲ ਹੈ ਹੀ ਆ ਤੇ ਬੜਾ ਔਖਾ।
ਬਹੁਤ ਜ਼ਿਆਦਾ ਬਾਰਿਸ਼ ਆ।
ਮੀਂਹਾਂ ਜੋਰਾਂ ਤੇ ਆ।
ਬਾਕੀ ਉਹਦੇ ਅੱਗੇ ਕੀ ਕਹਿੰਦੇ ਹੁੰਦੇ, ਕਿਸੇ ਦਾ ਜ਼ੋਰ ਨਹੀਂ ਹੈ। ਜੋ ਪਰਮਾਤਮਾ ਨੂੰ ਚੰਗਾ ਲੱਗੇ ਉਹੀ ਹੋਣਾ, ਉਹਦੀ ਰਜ਼ਾ 'ਚ ਰਾਜ਼ੀ ਰਹਿਣਾ ਪੈਣਾ।
ਤੇ ਰਹਿ ਰਾਜੀ।
ਆਪਾਂ ਤੇ ਰਾਜ਼ੀ ਆ, ਆਪਣਾ ਤੇ ਇੱਕ ਅੰਦਰ ਜੋਨ ਲਾਪੂ ਵੱਧ ਤੋਂ ਵੱਧ, ਹੋਰ ਕੀ ਹੋ ਜਾਊਗਾ। ਪਰ ਇਹ ਕਿ ਜਿਹੜੇ ਵਿਚਾਰੇ ਘਰਾਂ ਦੇ ਘਰ ਰੁੜਨ ਡਏ, ਉਹਨਾਂ ਨੂੰ ਪਤਾ ਨਾ ਇਸ ਵਕਤ ਉਹਨਾਂ ਦਾ ਘਰ ਹੀ ਵਿਚਾਰਿਆਂ ਦੇ।
ਕਰੇ ਉਹਨਾਂ ਵਿਚਾਰਿਆਂ ਦਾ।
ਉਹ ਹੁਣ ਅਗਲੇ 10-20 ਸਾਲ ਤੱਕ ਵਿਚਾਰੇ ਉੱਠ ਨਹੀਂ ਸਕਦੇ।
ਨਹੀਂ, ਗੁਰੂ ਰਾਮਦਾਸ ਦੀ ਕਿਰਪਾ, ਇਹ ਪੰਜਾਬ ਹੈ ਤੇ ਗੁਰੂ ਰਾਮਦਾਸ ਦੀ ਮਿਹਰ ਭਰਿਆ।
ਕੋਈ ਘਰ ਤੇ ਨਹੀਂ ਨਾ ਬਣਾ ਕੇ ਦੇ ਸਕਦਾ। ਥੋੜ੍ਹੀ ਬਹੁਤ ਹੈਲਪ।
ਪਿਆਰੇ ਕੋਈ ਉੱਠ ਪੈਣ।
ਉਹ ਤੇ ਗੱਲ ਹੈਗੀ, ਹਾਂ।
ਉਹਨਾਂ ਵਿਚਾਰਿਆਂ ਨੂੰ ਮੱਤ ਕੋਈ ਨਾ ਕੋਈ ਕਰ ਦੂਗਾ।
ਸਹੀ ਗੱਲ ਹੈ।
ਉਹਦੇ ਰੰਗਾਂ ਦਾ ਕੋਈ ਪਤਾ ਨਹੀਂ, ਉਹਨੇ ਕਿਹੜੇ ਰੂਪ ਵਿੱਚ ਆ ਜਾਣਾ।
ਬਾਕੀ ਤੇ ਗੱਲ ਹੈਗੀ ਆ। ਚਲੋ ਗਾਇਸ, ਹੁਣ ਆਪਾਂ ਚੱਲੀਏ ਅੰਦਰ ਬਹੀਏ, ਬਾਹਰ ਤੇ ਆਪਣਾ ਕੋਈ ਕੰਮ ਕਾਰ ਹੈਗਾ ਨਹੀਂ ਤੇ ਉਹ ਮੈਨੂੰ ਲੱਗਦਾ ਕਿ ਆਪਣੇ ਡਸਟਬਿਨ 'ਚ ਪਾਣੀ ਪੈ ਜਾਣਾ ਵਾ।
ਜੇ ਤੈਨੂੰ ਲੱਗਦਾ ਤਾਂ ਪੈ ਜਾਣ ਦੇ।
ਮੈਂ ਕਰਕੇ ਆਈ ਆ ਗਾਂਹ ਤੇ ਉਹ ਫੇਰ ਆ ਗਿਆ ਇਹਨੂੰ ਤੇ। ਚਲੋ ਗਾਇਸ, ਹੁਣ ਆਪਾਂ ਚੱਲਦੇ ਆ ਅੰਦਰ। ਆਪਣੇ ਵੀ ਇੱਧਰ ਇੱਥੋਂ ਅੰਦਰ ਤੱਕ ਪਾਣੀ ਆਉਂਦਿਆ। ਹਾਂ, ਕੀ? ਉਹ ਤੇ ਅੱਗੇ ਸੁਣਾਇਆ, ਬਹਿ ਜਾ ਪੁੱਤ ਪਰੇ ਨੂੰ ਹੋ ਕੇ ਛਾਂ ਉਧਰ ਨੂੰ ਹੋਵੇ, ਤੈਨੂੰ ਪੱਖਾ ਚਲਾ ਦਾਂ। ਆਹ ਵੇਲਾ ਸਨੋਈ ਦੇ ਵਾਲ ਡਿੱਗਣੇ ਸ਼ੁਰੂ ਵੀ ਹੋ ਗਏ ਆ। ਵੈਸੇ ਇਹ ਆ ਕਿ ਕੱਲ੍ਹ ਦੇ ਥੋੜ੍ਹੇ ਜਿਹੇ ਘਟੇ ਆ, ਅੱਗੇ ਬਹੁਤ ਜ਼ਿਆਦਾ ਹੀ ਸੀਗੇ ਨਾ। ਅੱਜ ਮੈਂ ਝਾੜੂ ਲਾਇਆ, ਅੱਜ ਮਹਾਰਾਜ ਦੀ ਕਿਰਪਾ ਨਾਲ, ਜਾਂ ਫਿਰ ਮੈਨੂੰ ਲੱਗਦਾ ਕਿ ਮੈਂ ਕੱਲ੍ਹ ਨੂੰ ਲਗਭਗ ਬਾਹਰ ਹੀ ਬੰਨ੍ਹ ਛੱਡਿਆ। ਦੁਪਹਿਰੇ ਜੇ 12 ਕੁ ਵਜੇ ਲਿਆਂਦਾ, ਕਿਉਂਕਿ ਮੌਸਮ ਠੰਡਾ ਸੀ ਨਾ, ਤੇ ਉਹਦਾ ਕਰਕੇ ਤੇ ਉਹ ਫਿਰ ਤਾਂ ਘੱਟ ਆਏ ਆ। ਪਰ ਰਾਤ ਇੱਥੇ ਸੁੱਤੀ ਆ। ਰਾਤ ਮੈਡਮ ਵੇਲਾ ਇਦਾਂ ਹੀ ਕਰਦੀ ਵੀ ਵੇਖ ਲੈਂਦੀ ਜਦੋਂ ਇਹ ਸੌਂ ਗਏ ਆ ਨਾ, ਉਦੋਂ ਚੜ੍ਹ ਕੇ ਸੋਫੇ ਤੇ ਸੌਂ ਜਾਂਦੀ ਆ। ਤੇ ਜਦੋਂ ਪਤਾ ਨਾ ਵੀ ਇਹਦੇ ਉੱਠਣ ਦਾ ਟਾਈਮ ਹੈ, ਤੇ ਮੇਰੇ ਉੱਠਣ ਤੋਂ ਪਹਿਲਾਂ ਪਹਿਲਾਂ ਹੀ ਬੈੱਡ ਦੇ ਥੱਲੇ, ਵੀ ਇਹਨੂੰ ਪਤਾ ਨਾ ਲੱਗੇ। ਪਤਾ ਤੇ ਲੱਗ ਹੀ ਜਾਂਦਾ, ਤੂੰ ਸਿਆਣੀ ਆ ਤੇ ਮੈਂ ਤੇਰੇ ਨਾਲੋਂ ਵੱਧ ਸਿਆਣੀ ਆ, ਤੂੰ ਚਲਾਕ ਆ, ਮੈਂ ਤੇਰੇ ਨਾਲੋਂ ਵੱਧ ਚਲਾਕ ਆ। ਆਹ ਲੱਡੂ ਖਾਣਾ ਜੇ? ਆਹ ਵੇਲਾ ਉਹ ਉੱਥੋਂ ਇਹਨੇ ਝਾੜਿਆ ਹੀ ਤੇ ਆਹ ਵੇਖੋ ਇੱਧਰ, ਇੱਥੋਂ ਤੱਕ ਉੱਡ ਕੇ ਆ ਗਏ ਜੇ ਇੱਧਰ ਤੋਂ। ਉਹ ਤੇ ਖਾਰਸ਼ ਕਰਨ ਡਈ ਆ ਤੇ ਉਹ ਵੇ। ਰੋਇਆ, ਸੁਧਰ ਜਾ, ਸੁਧਰ ਜਾ।
ਉਹ ਵਿਚਾਰੀ ਤੇ ਖਾਰਸ਼ ਹੁੰਦੀ, ਉਹ ਕੀ ਕਰੇ?
ਵਾਕਿਆ ਤੇ ਖਾਰਸ਼ ਹੁੰਦੀ, ਪਰ ਆਪਾਂ ਕਹਿੰਦੇ ਉਹਦੇ ਜ਼ਖਮ ਵੀ ਹੋਏ ਆ। ਤਾਂ ਇੱਧਰ ਆਪਣੇ ਵੀ ਹੜ੍ਹਾਂ ਵਾਲਾ ਕੰਮ ਬਣ ਗਿਆ ਜੀ, ਇੱਧਰ ਵੀ ਪਾਣੀ ਆ ਗਿਆ ਤੇ ਇੱਧਰੋਂ ਵੀ ਪਾਣੀ ਆ ਗਿਆ ਜੇ, ਲੈ ਲਓ। ਹੁਣ ਕੀ ਕਰ ਸਕਦੇ ਆ, ਬਹੁਤ ਬੁਰੀ ਹਾਲਤ ਹੋ ਗਈ। ਸਨੋਇਆ ਬਹਿ ਜਾ, ਲੈ ਸਨੋਈ ਦੇ ਥੱਲੇ ਵੀ ਪਾਣੀ ਆ ਗਿਆ ਵਾ। ਇਹਨੂੰ ਵਿਚਾਰੀ ਨੂੰ ਖੋਲ੍ਹ ਕੇ ਕਿੱਥੇ ਬੰਨ੍ਹਾਂ ਹੁਣ ਮੈਨੂੰ। ਲਓ ਜੀ, ਮੇਰੀ ਬੁਗੜੀ ਆ ਗਈ ਸਕੂਲੋਂ। ਆਓ ਆ ਗਈ ਜੇ। ਅੱਜ ਸਨੋਈ ਬੱਝੀ ਤਾਂ ਕਰਕੇ ਭੱਜ ਕੇ ਅੱਗੋਂ ਦੀ ਨਹੀਂ ਗਈ। ਤੇ ਬੁਗੜੀ ਨੂੰ ਆਉਂਦਿਆਂ ਸਾਰ ਮੇਰੇ ਆਉਂਦਿਆਂ ਨੂੰ ਚਾਹ ਬਣੀ ਹੋਣੀ ਚਾਹੀਦੀ ਤੇ ਅੱਜ ਮੈਂ ਪਹਿਲਾਂ ਹੀ ਬਣਾ ਕੇ ਰੱਖੀ। ਭਰਾਵਾ, ਉਹਦਾ ਬੈਗ ਹੋ ਗਿਆ ਜੇ। ਹਾਏ, ਧਿਆਨ ਨਾਲ। ਨਵਾਂ ਆਂਦਾ ਲੈ ਕੇ ਦੋ ਬੈਗ। ਮਹਾਂ ਅਸੀਂ ਵੀ ਇੱਕ ਹੁੰਦੇ ਹਾਂ, ਸਾਡੇ ਟਾਈਮ ਦੇ ਵਿੱਚ ਮੰਮੀਆਂ ਟਾਕੀਆਂ ਵਾਲਾ ਬੈਗ ਵੀ ਦੇ ਦਿੰਦੀਆਂ ਹੁੰਦੀਆਂ ਸੀ ਪਾਟਾ।
ਗਾੜੀਆਂ ਮੈਨੂੰ ਆਂਦਾ, ਤੁਹਾਨੂੰ ਨਹੀਂ ਲਾਉਣੀਆਂ ਆਉਂਦੀਆਂ ਤੇ ਹੁਣ ਮੈਂ ਕੀ ਕਰਾਂ?
ਉਹ ਜ਼ਮਾਨੇ ਵੀ ਟਾਕੀਆਂ ਵਾਲੇ ਨਾ, ਇਹ ਜ਼ਮਾਨਾ ਟਾਕੀ ਵਾਲਾ ਨਹੀਂ।
<laughs> ਮੈਂ ਹੁਣ ਜ਼ਮਾਨਾ ਮਾਡਰਨ। ਆਂਦਾ ਵੀ ਸਵੇਰੇ ਆਂਦਾ ਵੀ 500 ਰੁਪਿਆ ਦਓ ਤੇ ਨਵਾਂ ਬੈਗ ਲੈ ਕੇ ਤੇ ਫਿਰ ਸਕੂਲੇ ਜਾਣਾ। ਆਹੋ।
ਪੁੱਤਰ ਕੀ ਦਾ?
ਪੁੱਤਰ ਗਾੜੀ ਪੁੱਤਰ ਕਿਹਦਾ? ਉਹੀ ਗੱਲ ਹੈ ਨਾ, ਐਦਾਂ ਪੁੱਤਰ ਕਿਹਦਾ ਤੇ ਬਾਅਦ ਵਿੱਚ ਪੁੱਤਰ ਕਿਹਦਾ? ਜਦੋਂ ਕੋਈ ਸ਼ੈਤਾਨੀ ਕਰਦਾ, ਕੋਈ ਖਰਾਬੀ ਕਰਦਾ, ਫਿਰ ਪੁੱਤਰ ਮੇਰਾ ਹਨਾ, ਉਹਦਾ ਪੁੱਤਰ ਮੇਰਾ। ਆਹ ਕੰਮ ਜੇ। ਪਾਣੀ ਪੀਣਾ ਮਤੀਏ?
ਉਹਨੇ ਵਗੈਰਾ ਤੋਂ ਪਾਣੀ ਦਾ।
ਹਾਂ।
ਆਹ ਕਾਹਦੀ ਦਵਾਈ?
ਡੁੱਲੇ ਵਿਗੜੇ ਤਾਂ ਤੁਸੀਂ ਮੈਨੂੰ ਵਾਧੂ ਆਂਦੇ ਜੇ। ਲੈ, ਮੈਨੂੰ ਐ ਲੱਗਾ ਜਿਵੇਂ ਮੇਰੇ ਹੱਥ 'ਚ ਕੜਾ ਨਹੀਂ ਹੁੰਦਾ।
ਰੱਬ ਉਰੇ ਆ।
ਇੱਕ ਹੋਰ ਪਾਏ ਉੱਥੋਂ ਫੜ ਕੇ ਮੈਂ।
ਰੱਬ ਉਹਦਾ ਪੁੱਤ ਮੂੰਹ ਫੜ ਕੇ ਤੇ ਆ ਗੋਲੀਆਂ।
ਹੁੰਦੀਆਂ ਪੁੱਤ, ਆ ਲੈਂਦੀ ਆਪਾਂ ਸਨੋਈ ਲਈ ਦਵਾਈ ਜੇ ਗਰੁੱਪ ਲੈ ਕੇ ਆਏ ਤੇ ਹੁਣ ਆਪਾਂ ਨੂੰ ਉਹ ਇਹ ਦੇਣੀ ਆ, ਫਿਰ ਇਹਨੇ ਫਰਕ ਪੈਂਦਾ। ਆਏ ਹਾਏ, ਕੱਚਦੀ ਆ ਬੜੀ ਖੜਾਕ ਆਇਆ ਈ। ਇਹ ਪੁੱਤ ਦੂਜੇ ਇਹ ਮਿੱਠੀਆਂ ਗੋਲ।
ਜਾ ਬਣਾ
ਬਿਊਟੀ ਲੈਣ ਦਾ ਏਦਾਂ ਵੀ
ਲੋ ਗਾਇਸ, ਆਪਾਂ ਆਏ ਆ ਥ੍ਰੈਡ ਲੈਣ ਵਾਸਤੇ ਇੱਥੇ।
ਆਪਾਂ ਵੀ।
ਤੂੰ ਨਾਲ ਹੀ ਆਇਆ, ਮੈਂ ਇਕੱਲੀ ਥੋੜੀ ਆਈ। ਤੇ ਹੁਣ ਆਪਾਂ ਵੀ ਥ੍ਰੈਡ ਲੈ ਕੇ ਜਾਂਦੇ ਆ।
ਰੈੱਡ ਲੈ ਕੇ ਚੱਲਾਂਗੇ, 20 ਰੁਪਏ ਬਚ ਗਏ, ਫਿਰ ਬੈਟਰੀ ਵੀ ਲੈ ਕੇ ਜਾਵਾਂਗੇ ਰਲਾ।
ਬਹੁਤ ਹੀ ਵੱਡੀ ਹੁੰਦੀ
ਬਸ ਉਹ ਕੀ ਕਹਿੰਦੇ ਹੁੰਦੇ, ਪਿੰਡ ਵੱਜਾ ਨਹੀਂ ਤੇ ਹੋਰ ਤਿਆਰ ਬੈਠੇ ਮੰਗਣ ਵਾਲੇ।
ਉਦਾਂ ਗਰੀਬ ਵੀ ਗਾਰਨੀਅਰ ਛੋਟਾ ਬੜਾ ਵਧੀਆ
ਨਹੀਂ ਆ ਤੇ ਉਹ ਹੋਏ ਪਏ ਆ, ਕਲਰ ਹੋ ਰਿਹਾ ਨਾ।
ਉਹ ਛੋਟਾ ਜਿਹਾ ਹੀ ਬੜਾ ਮਹਿੰਗਾ ਵਾ।
ਆ ਡੱਬੇ ਵਾਲੀ ਪਾ ਲਓ।
ਗੋਲੀਆਂ ਤੇ ਰੱਖੋ ਨਾ ਤੇ
ਆ ਡੱਬੇ ਵਾਲੀਆਂ
ਆ ਮਹਿਰੂਨ
ਛੋਟਾ ਹੀ ਬੜਾ
ਕੀ ਰੇਟ ਹੁੰਦੇ?
ਜਿਹੜਾ,
ਗਾਰਨੀਅਰ।
ਅਗਰ ਛੁੱਟ ਗਏ ਤੇ ਬਾਅਦ ਵਿੱਚ ਮਿਲ ਜਾਣਗੇ।
ਹਾਂਜੀ, ਨੰਬਰ ਬਸ ਯਾਦ ਰੱਖਿਓ।
ਇਹ ਨਵੇਂ ਲਾਂਚ ਹੋਏ ਆ, ਮਹੀਨਾ ਕੀ ਹੋਇਆ।
ਆਹ ਨੰਬਰ ਆਹ ਵਾਲਾ।
ਉਹ ਵੇਖ ਲਓ, ਗਾਰਨੀਅਰ ਹੀ ਕਿੰਨੀ ਵੱਡੀ ਕੰਪਨੀ ਆ, ਇਹਨੂੰ ਵੀ ਆਪ ਆ ਕੇ ਮਾਲ ਦੇਣਾ ਪੈਂਦਾ ਬਾਜ਼ਾਰਾਂ।
ਹਾਂ। ਨਹੀਂ, ਇੱਕ ਉਹ ਮੈਂ ਸਕਿਨ ਵੇਖਿਆ, ਉਹਦੇ ਨਾਲ ਦਾ ਵੀ ਨਹੀਂ ਹੈਗਾ।
ਸਕਿਨ ਕਿਹੜਾ ਵਿਖਾਓ?
ਆਹ ਵਾਲਾ।
ਸੇਲਸਮੈਨ ਆਉਂਦਾ, ਕੱਲ ਆਰਡਰ ਲੈ ਕੇ ਗਿਆ।
ਹਲਕੀ ਦਾ ਤਾਂ ਵੇਖ ਲੈਣਾ।
ਆ ਵੇਖੋ।
ਇਹ ਕਿੰਨਾ ਦੇ?
ਤੇ ਹੋਰ ਰੁਜ਼ਗਾਰ ਵੱਧਦਾ ਇਹਦੇ ਨਾਲ।
ਆਹ ਵੀ ਦਿਖਾਓ ਆਹ ਵਾਲਾ।
ਲੈ।
ਪਰ ਇਹ ਜਿਹੜਾ ਟਾਰਗੇਟ ਪੂਰੇ ਕਰਨੇ ਹੁੰਦਾ ਲੈ ਲੈ
ਆਹ ਜ਼ਿਆਦਾ ਨਹੀਂ ਵਧੀਆ ਲੱਗ ਰਿਹਾ ਨਾ?
ਹਮ।
ਥੋੜਾ ਆਹ ਰਹਿਣ ਦੋ ਫਿਰ, ਆਹ ਕਰ ਦਿਓ।
ਇਹਨਾਂ ਟਾਰਗੇਟ ਸੇਲ ਦੇਣੀ ਹੁੰਦੀ ਇਹਨਾਂ ਨੇ।
ਕਿੰਨੇ ਆ ਇਹਦੇ ਚ?
ਕਿੰਨੇ ਲੈਣੇ?
12 ਕਰਦੇ ਫਿਰ ਛੋਟੇ ਜਿਹੇ ਫਲਾਵਰ ਬਣਨੇ ਆ।
ਮੈਂ ਨਿੱਕਾ ਜਿਹਾ ਹੀ ਰੇਟ ਵੇਖੋ ਨਾ
ਮਿਲ ਜੇਗਾ ਨਾ ਅਗਰ ਥੁੜ ਗਏ ਤੇ?
ਵੱਡੇ ਜਿੰਨਾ ਰੇਟ ਹੈਗਾ ਆਸਾ ਦੂਜਾ ਵੱਡਾ ਆ ਜਾਂਦਾ ਇੰਨੇ ਰੇਟ ਹੀ।
ਹੂੰ।
ਬਸ ਫਿਰ।
ਇੱਕੋ ਬਚਣੀ ਫਿਰ।
ਹੁਣ ਆਪਾਂ ਲੱਗੇ ਆ ਜੀ ਕੁਛ ਕਰਨ।
ਉਸ ਪਰ ਆਪਣੇ ਨਵੀਂ ਗੱਲ ਫੜ ਲੈਂਦਾ ਹੀ ਕੋਈ ਨਾ ਕੋਈ। ਆਹ ਬੜੀ ਫੋਨ ਤੇ ਕਿੱਥੇ ਚੜ ਗਏ।
ਇੱਕੋ ਮਿੰਟ।
ਆਂਦੀ ਲੈ, ਟਾਈਮ ਹੋ ਗਿਆ ਗਾਇਸ ਜੀ ਸਾਡਾ ਅੱਜ ਕਿੰਨੇ ਵਜੇ ਦਾ?
8 ਵਜੇ ਦਾ।
8 ਵਜੇ ਚੱਲੇ ਆ ਤੇ ਸਾਡੇ ਵਰਗੇ ਕਮਲੇ ਵੀ ਕਿਤੋਂ ਲੈਣ ਜਾਣੇ।
ਲੈਣ ਜਾਣਾ।
ਅੱਧੀ ਰਾਤ ਕੱਪੜੇ ਧੋਂਦੇ।
ਕਿਉਂਕਿ ਆਂਹਦੇ ਹੁੰਦੇ ਨਾ ਆਪਦੇ ਪੈਰ ਤੇ ਕੁਹਾੜੀ ਮਾਰਨਾ ਇਹਨੂੰ ਕਹਿੰਦੇ। ਕੱਲ ਇੰਨੀ ਮਿਹਨਤ ਨਾਲ ਮੈਂ ਕੱਪੜੇ ਧੋਤੇ ਅਮਨ ਚਿੱਟੇ, ਇੱਕ ਘੰਟਾ ਲਾ ਕੇ, ਮਲ ਮਲ ਕੇ, ਮਲ ਮਲ ਕੇ ਸੁੱਕਣੇ ਪਾਏ।
ਹੂੰ।
ਸੁੱਕਣੇ ਪਾ ਕੇ ਤੇ ਕੀ ਕੀਤਾ ਵੀ ਉੱਤੇ ਦਸਤਾਰ ਪਾਤੀ ਧੋ ਕੇ, ਤੇ ਉਹਦਾ ਚੋ ਚੋ ਕੇ ਪਾਣੀ ਤੇ ਰੰਗ ਜਿਹੜਾ ਚਿੱਟੇ ਕੱਪੜਿਆਂ ਦਾ।
ਅੱਛਾ। ਅੱਛਾ।
ਸੁਣੋਈ ਕੁਸ ਖਾ ਲਾ।
ਹੁਣ ਮੈਨੂੰ ਦੁਬਾਰਾ ਧੋਣੇ ਪੈਂਦੇ ਆ। ਪ੍ਰਭ ਨੇ ਸਵੇਰੇ ਸਕੂਲੇ ਪੈਂਟ ਪਾ ਕੇ ਨੇ ਕਿ ਸਵੇਰ ਦਾ ਮੀਂਹ ਪੈਣ ਦਿਆ ਸੀਗਾ ਤੇ ਮੈਂ ਸਵੇਰ ਦਾ ਕੀ ਧੋਂਦੀ।
ਤੇ ਮੀਂਹ ਦੇ ਵਿੱਚ ਰੱਖ ਦਿੰਦੇ ਤੇ ਉਹ ਸਾਰਾ ਰੰਗ ਲੱਥ ਜਾਣਾ।
ਰੰਗ ਫਿਰ ਤੇ ਹੋਰ ਰੰਗ ਲੱਗ ਜਾਣੇ ਸੀਗੇ, ਰੰਗ ਲੱਥ ਨਹੀਂ ਜਾਣਾ, ਰੰਗ ਲੱਗ ਜਾਣੇ ਸੀਗੇ।
ਫੇਰ ਨਵੀਂ ਸਮਾਉਣੀ ਪੈਣੀ ਸੀ ਮੈਨੂੰ।
ਹੈਂ ਪ੍ਰਭ, ਵੈਸੇ ਜੇ ਬਲੂ ਨਾ ਸੁੱਕੀ ਤੇ ਬਲੂ ਪੈ ਹੀ ਜਾਣੀ, ਇਹਨੂੰ ਕੀ ਆ, ਪਾ ਹੀ ਲੈਣਾ ਰਿਹਾ।
ਨਹੀਂ, ਤੂੰ ਪਤਾ ਕੀ ਕਹੀ?
ਓਏ ਉਹ ਬਾਹਰ ਕੱਢ ਦਿੰਦੇ।
ਤੂੰ ਕਹੀ ਕੱਲ ਮੀਂਹ ਚ ਗਿੱਲੀ ਹੋ ਗਈ ਮੈਮ।
ਆਹੋ, ਤਾਂ ਕਿ ਮੈਮ ਮੇਰੀ ਮੰਮਾ ਘਰ ਨਹੀਂ ਵਾਂਡੇ ਗਏ ਤੇ ਧੋ ਕੇ ਸੁੱਕਣੇ ਪਾਈ ਸੀ ਤੇ ਉਹ ਮੀਂਹ ਚ ਗਿੱਲੀ ਹੋ ਗਈ, ਮੀਂਹ ਬੜਾ ਆਉਣ ਡਿਆ ਸੀਗਾ, ਧੋ ਕੇ ਸੁੱਕਣੇ ਪਾ ਗਏ ਸੀਗੇ ਸਵੇਰੇ ਸਵੇਰੇ।
ਹਾਂ।
ਤੇ ਜੇ ਉਹਨੇ ਡੀਪੀ ਨੂੰ ਦੱਸਤਾ ਤੇ ਡੀਪੀ ਨੇ ਆਖਣਾ ਵੱਡੇ ਪਾਸੇ ਮੀਂਹ ਪੈਣ ਦਿਆ ਸੀ, ਸਾਡੇ ਵੱਲ ਤੇ ਪੈਣ ਨਹੀਂ ਦਿਆ।
ਕਿੱਡਾ ਵਧੀਆ ਬਹਾਨਾ। ਕਿਉਂ ਨਹੀਂ ਪੈਂਦਾ? ਸਾਰੇ ਮੀਂਹ ਪੈਣ ਦਿਆ। ਕਿੰਨੇ ਵਜੇ ਬੰਦ ਹੋਇਆ ਉਹਨੂੰ ਪੁੱਛ ਡੀਪੀ ਡੂਪੀ ਨੂੰ।
ਤੇ ਉਹ ਆਂਦਾ ਸੁੱਕ ਨਹੀਂ ਸਕਦੀ ਦੱਸ।
ਮੇਰੇ ਨਾਲ ਹੀ ਪੜਦਾ ਰਿਹਾ ਡੀਪੀ ਡੂਪੀ, ਜਾਣਦਾ ਮੈਨੂੰ ਡੀਪੀ ਤੁਹਾਡਾ। ਹਾਂ, ਐਡੀ ਨਹੀਂ ਉਹ ਹੈਗੀ।
ਉਹਨੇ ਆਖਣਾ ਨੰਬਰ ਦੇ, ਨੰਬਰ ਦੇ ਤੇਰੇ ਹੁਣੇ ਮੈਂ ਘਰੇ ਕਰਦਾ ਫੋਨ।
ਨੰਬਰ ਲੈ ਕੇ ਮੈਨੂੰ।
ਇਹ ਫੇਰ ਮੈਂ ਨੰਬਰ ਦੇ ਦੇਣਾ ਤੇ ਮੈਂ ਕਿਹਾ ਉਹਨੇ ਆਖਣਾ ਇਹ ਪੈਂਟ ਨਹੀਂ ਪਾ ਗਿਆ, ਇਹ ਆਂਦਾ ਮੇਰੀ ਗਿੱਲੀ ਆ।
ਹਾਂ, ਫਿਰ ਮੈਂ ਕਹਿ ਆਹੋ, ਤੇ ਮੈਂ ਕਹੂੰ ਗਿੱਲੀ।
ਤੇ ਉਹਨਾਂ ਆਖਣਾ ਗਿੱਲੀ ਆ, ਫੇਰ ਉਹਨੇ ਕੱਚੇ ਜਿਹੇ ਹੋ ਕੇ ਆਖਣਾ ਚੱਲ ਚੱਲ।
ਤੂੰ ਆਖਣਾ ਗਿੱਲੀ ਆ ਤੇ ਮੈਂ ਵੀ ਗਾੜੀਓਂ ਕਹੂੰਗੀ ਗਿੱਲੀ ਆ। ਆਪੇ ਗੱਲ ਬਣ ਜਾਣੀ ਆ ਆਪਣੀ।
ਓਏ ਉਹ ਧੁੱਪੇ ਬਾਈ ਰੱਖਦੀ ਸਿੰਮੀ ਮੈਡਮ ਯਾਰ, ਧੁੱਪੇ ਬਾਈ ਰੱਖਦੀ ਸਿੰਮੀ।
ਵੈਸੇ ਆਪਾਂ ਹਾਂ ਧੁੱਪੇ ਕੋਈ ਨਹੀਂ ਆ, ਮੌਸਮ ਠੰਡਾ, ਧੁੱਪ ਐਡੀ ਵੀ ਨਹੀਂ ਚੁਭਣੀ।
ਲੈ ਕੀ ਕਰ।
ਹਨਾ ਬਣਾ ਐਡੀ ਵੀ ਨਹੀਂ ਚੁਭਣੀ, ਮੌਸਮ ਠੰਡਾ ਵਾ।
ਕੀ ਨੀ ਚੁੱਭਣੀ?
ਧੁੱਪ ਆਂਦਾ ਧੁੱਪੇ ਬਾਹ ਦਿੰਦੀ ਆ ਤੇ ਮੈਂ ਧੁੱਪ ਇੰਨੀ ਵੀ ਨਹੀਂ ਚੁਭਣੀ।
ਆਹੋ। ਠੀਕ ਆ। ਤੇ ਗਿੱਲੀ ਗਿੱਲੀ ਪੈਂਟ ਪਾ ਜੀ।
ਇੱਧਰ ਵੇਖ, ਮੈਂ ਤੈਨੂੰ ਆਪਣੇ ਘਰ ਵਾਲੇ ਦੇ ਕੰਮ ਵਿਖਾਵਾਂ, ਇੱਧਰ ਵੇਖ।
ਆ ਕੀ ਕੀਤਾ?
ਵੇਖ ਲਾ ਇਹਦੇ ਕੰਮ।
ਪਜਾਮੇ ਦਾ
ਆਂਦੇ ਹੁੰਦੇ ਨੇ ਆਹੋ, ਇਹਨੂੰ ਮੈਂ ਧੋਵਾਂ ਕਿ ਸੁੱਟਾਂ?
ਸੁੱਟ ਦੋ।
ਸੁੱਟਣ ਵਾਲਾ ਕੰਮ ਹੀ ਐ, ਨੀ ਧੋਣਾ ਧੂਣਾ। ਆਹੋ, ਇਹਦਾ ਮੈਂ ਕੀ ਧੋਵਾਂ ਤੇ ਕੀ ਕਰਾਂ?
ਨਹੀਂ ਤੇ ਧੋ ਕੇ ਵੇਖ ਲਓ, ਜੇ ਤੋਪਾ ਲੱਗ ਕੇ ਸੈੱਟ ਆਜੂ।
ਤੋਪਾ ਕਿੱਧਰ ਨੂੰ ਲਾਵਾਂ? ਸਿੱਧੇ ਬੰਨੇ ਤੋਪਾ ਲੱਗ ਹੋਵੇ ਤੇ ਲਾ ਦਾਂ, ਤੇ ਉਹ ਤੇ ਪਾਟਾ ਹੀ ਐ ਰੇ।
ਸਾਰੇ ਕਲਰ ਖਿਲਾਰਤੇ।
ਆਹੋ, ਉਹ ਅੱਗੇ ਆਪਾਂ ਨੇ ਨਾ ਜਵਾਕਾਂ ਦੇ ਗੰਢੇ ਲੱਗੇ ਆ, ਇਧਰ
ਹੂੰ।
ਵੈਸ ਨਹੀਂ ਪਤਾ।
ਮੇਰੇ ਘਰ ਵਾਲੇ ਦੇ ਕੰਡੇ ਲੱਗੇ ਆ ਸਰੀਰ ਨੂੰ।
ਹੂੰ।
ਇੰਨੇ ਲੀੜੇ ਪਾੜਦਾ, ਇੰਨੇ ਲੀੜੇ ਪਾੜਦਾ, ਕੋਈ ਹਿਸਾਬ ਹੀ ਨਹੀਂ। ਅਜੇ ਪਰਸੋਂ ਚੌਥ ਪਜਾਮਾ ਪਾੜ ਕੇ ਲਿਆਇਆ ਨਾ।
ਹੂੰ।
ਹੂੰ।
ਅੱਛਾ, ਮੇਰੀ ਗੱਲ ਸੁਣ, ਜਦੋਂ ਆਪਾਂ ਬਹਿਨੇ ਆ ਨਾ, ਆਪਾਂ ਕੋਈ ਪਲਾਜੋ ਪਾਇਆ ਹਨਾ, ਉਹਨੂੰ ਆਪਾਂ ਐ ਐ ਚੁੱਕ ਕੇ ਬਹਿਨੇ ਆ।
ਹੂੰ। ਹੂੰ। ਆਪਾਂ ਇਹਨੂੰ ਐ ਚੁੱਕ ਕੇ ਬਹਿਨੇ ਆ। ਹਾਂ।
ਇਹਨੇ ਭਾਜੀ ਨੇ ਪਤਾ ਕੀ ਕਰਨਾ?
ਹਾਂ।
ਚੁੱਕਣਾ ਨਹੀਂ ਆ, ਸਿੱਧਾ ਹੀ ਬਹਿ ਜਾਣਾ ਤੇ ਸਿੱਧਾ ਪੱਟਣਾ ਹੀ ਆ।
ਹਾਂ। ਆਹੋ, ਤੇ ਉਹ ਖਿੱਚ ਪੈ ਜਾਂਦੀ ਨਾ ਕੱਪੜੇ ਨੂੰ।
ਆਹੋ, ਖਿੱਚ ਪੈ ਜਾਂਦੀ, ਉਹ ਪਾੜ ਜਾਂਦਾ ਤੇ ਕੋਸ ਹੋ ਜਾਂਦਾ।
ਉਹ ਫਿਰ ਕੁਸ ਹੋ ਜਾਂਦਾ।
ਮੁੜ ਕੇ ਆਖੂਗਾ ਇਹ ਪਾੜ ਗਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ, ਮੈਨੂੰ ਤਾਂ ਪਤਾ ਹੀ। ਮੈਂ ਪਤਾ ਕੀ ਲੱਗਣਾ ਤੈਨੂੰ। ਸਾਡਾ ਰਾਜ ਬਾਗਾ ਏਦਾਂ ਕਰਦਾ ਹੁੰਦਾ ਸੀ, ਉਹਦੇ ਪੈਰਾਂ 'ਚ ਇਹਦੇ ਰੱਬ ਵਾਲਾ ਕੰਮ ਹੀ ਉਹਦਾ, ਉਹ ਮਹੀਨਾ ਵੀ ਚੱਪਲਾਂ ਨਾਲ ਨਹੀਂ ਕੱਢਦਾ ਹੁੰਦਾ।
ਹੂੰ। ਚੱਲ ਵਧੀਆ।
ਪਾੜ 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 ਸੁੱਟੀ ਜਾਣੀਆਂ ਉਹਨੇ ਤੋੜ ਤੋੜ। ਆਹੋ, ਇਹਦਾ ਵੀ ਇਹੋ ਕੰਮ। ਆਹੋ, ਇਹਨਾਂ ਨੂੰ ਤਾਂ ਬਸ ਇਹੀ ਵੀ ਬਸ ਮੈਂ ਆਪਦੀਆਂ ਰੀਲਾਂ ਵੇਖ ਲਾਂ, ਰੀਲਾਂ ਬਿਨਾਂ ਨਾ ਕਿਤੇ ਉਹ ਲੰਘ ਨਾ ਜਾਣ ਕਿਤੇ, ਟਾਈਮ ਨਾ ਕਿਤੇ ਵਿਚਾਰੇ ਦਾ ਖਰਾਬ ਹੋ ਜਾਏ।
ਰੀਲਾਂ ਨਾ ਮੇਰੀਆਂ ਲੈ। ਹਾਂ।
ਅੱਜ ਕੀ ਧਰਿਆ ਮੈਡਮ ਜੀ?
ਅੱਜ ਕੁਛ ਨੀ ਬਣਾਇਆ।
ਤੈਨੂੰ ਗੋਲੀਆਂ ਖਵਾਉਣੀਆਂ, ਤੈਨੂੰ ਗੋਲੀ,
ਪੁੱਛਣ ਡਈ ਅੱਗੋਂ ਦੱਸਦੇ ਨੀ ਕੋਈ, ਤੇ ਮੈਂ ਵੀ ਫਿਰ ਕਿਹਾ ਵੀ ਚਲੋ ਏਦਾਂ ਨੀ ਚਾਹੀਦਾ।
ਮੈਂ ਵੀ ਪੁੱਛਣੀ ਦਈ ਹਾਂ ਤੇ ਫਿਰ ਮੈਂ ਦਾਲ ਧਰਤੀ, ਜਦੋਂ ਮੈਨੂੰ ਕੁਝ ਦੱਸਿਆ ਨਹੀਂ ਫਿਰ ਮੈਂ ਦਾਲ ਧਰਤੀ।
ਦਿਸਿਆ ਨੀ। ਮੈਂ ਵੀ ਕਹਿੰਦੀ ਕਿ ਚੱਲ ਦਾਲ ਬਣਾ ਲਾਂਗੇ, ਅਗਲੇ ਕਹਿੰਦੇ ਆ ਜੋ ਹੈਗਾ ਖਾ ਲਾਂਗੇ।
ਫਿਰ ਮੈਂ ਹੂੰ
ਮੈਂ ਕਿਹਾ ਇੱਧਰੋਂ ਲੱਭ ਲਿਓ ਕੁਛ ਤੇ ਖਾ ਲਿਓ।
ਤੈਨੂੰ ਗੋਲੀ ਗੱਟਾ ਖਵਾਉਣਾ ਹਲੇ।
ਸਾਡਾ ਵੀ ਕਹਿੰਦਾ ਜੋ ਹੈਗਾ ਖਾ ਲਾਂਗੇ, ਤੇ ਮੈਂ ਫਿਰ ਠੀਕ ਹੈ।
ਨਾ ਆਇਆ ਤੇ ਚਾਹ ਚਾਰ ਨਾਲ ਪਰੌਂਠੀਆਂ ਚਲਾ ਦਾਂਗੇ ਚਲੋ।
ਤੁਹਾਡੇ ਤੇ ਚਾਹ ਚਾਰ ਨਾਲ ਪਰੌਂਠੇ ਚੱਲ ਜਾਂਦੇ, ਸਾਡੇ ਨਹੀਂ ਨਾ ਚੱਲਣੀਆਂ।
ਕਿੰਨੇ ਖਾਣੀਆਂ? ਕਿਹਦੀ ਗੱਲ ਕਰਦੀ ਆ?
ਹੂੰ।
ਗੱਲ ਹੀ ਕੀਤੀ ਬਸ ਇੱਕ, ਖਾਣੀ ਕਿਹਨੇ ਨਹੀਂ ਆ। ਸਬਜ਼ੀ ਤੋਂ ਬਿਨਾਂ ਰੋਟੀ ਨਹੀਂ ਖਾਂਦੇ ਅਗਲੇ।
ਹਾਂ, ਉਹ ਤੇ ਗੱਲ ਹੈਗੀ ਆ।
ਭਾਵੇਂ ਪਰੌਂਠੀ ਆ, ਭਾਵੇਂ ਗੋਲ ਰੋਟੀ ਆ, ਨਹੀਂ ਖਾਣੀ।
ਹੂੰ ਹੂੰ। ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਅੱਧੀ ਰਾਤ ਪਰੌਂਠੀਆਂ ਕੌਣ ਖਾਂਦਾ? ਇਹਨਾਂ ਦੇ ਘਰ ਉਲਟੀ ਕੰਮ ਚੱਲਦਾ ਵਾ।
ਤੇ ਉਹ ਉਧਰ ਏਜੰਟ ਨੂੰ ਪੁੱਛਿਓ ਨਾ ਤੁਸੀਂ, ਮੈਂ ਥੋੜੀ ਕਹਿ ਸਕਦੀ ਆ, ਮੈਂ ਥੋੜੀ ਖਾਂਦੀ।
ਹਾਂ
ਅਗਲਾ ਉਹ ਖਾਂਦਾ ਵਾ, ਉਹਨੂੰ ਪੁੱਛ ਲਿਓ ਕਿ ਕੀ ਮਜ਼ਾ ਹੁੰਦਾ।
ਹਾਂ। ਸਾਡੇ ਵਰਗਿਆਂ ਨੇ ਜੇ ਰੋਟੀ ਖਾਣੀ ਹੋਵੇ ਤਾਂ ਉਹ ਵੀ ਸੋਚਾਂ 'ਚ ਪਈ ਜਾਂਦਾ ਵੀ ਰਾਤ ਦੀ ਰੋਟੀ ਨਾ ਹੀ ਖਾਈਏ ਤੇ ਚੰਗਾ ਵਾ।
ਚੰਗੀ ਗੱਲ ਆ।
ਪਤਲੇ ਬੰਦੇ ਨੂੰ ਵੈਸੇ ਇਹ ਸੁੱਖ ਹੁੰਦਾ ਹੀ ਹਨਾ, ਜੋ ਮਰਜ਼ੀ ਖਾਈ ਜਾਂਦੇ, ਲੱਗਦਾ ਲੁਗਦਾ ਨਹੀਂ ਮਾਸਾ ਵੀ।
ਹੂੰ। ਪਤਾ ਨੀ ਕਿੱਥੇ ਪਈ ਪੂਈ ਜਾਂਦੀ ਨਾ। ਹੂੰ।
ਓਏ ਓਏ, ਸਨੋਈ ਦਾ ਪ੍ਰੈਗਾ ਵੀ ਖਵਾਉਣਾ ਹਲੇ।
ਹਾਂ। ਆ ਇਹਨੂੰ ਵੀ ਦਵਾਈ ਖਵਾ, ਇਹਨੂੰ ਲਿਆ ਕੇ ਪ੍ਰਭ। ਅੱਜ ਅਸੀਂ ਇਹਦੀ ਵੀ ਦਵਾਈ ਲਿਆਂਦੀ।
ਸਨੋਈ ਦਾ ਗੋਲੀ ਆ ਉਧਰ ਉੱਤੇ ਵੇਖੋ ਤੁਸੀਂ, ਮੌਸਮ ਕਿੱਡਾ ਔਸਮ ਹੋਇਆ।
ਕੀ? ਇਹਨੂੰ ਕੀ ਹੋਇਆ?
ਇਹਨੂੰ ਕਿੱਡਾ ਸੋਹਣਾ ਬੱਦਲ। ਮੈਂ ਅੱਗੇ ਕਹਿਣ ਦਈ ਹਾਂ, ਮੈਂ ਕਿਹਾ ਹਾਏ ਹਾਏ, ਜਦੋਂ ਹਨਾ ਮੀਂਹ ਪੈਂਦਾ ਨਾ, ਹੁਣ ਜੀ ਨੂੰ ਕੁਝ ਹੁੰਦਾ ਹੀ, ਅੱਗੇ ਨਹੀਂ ਹੁੰਦਾ। ਅੱਗੇ ਤੇ ਆਖੀਦਾ ਚੱਲ ਮੌਸਮ ਠੰਡਾ ਜਿਹਾ ਹੋ ਜਾਣਾ ਹਨਾ, ਤੇ ਹੁਣ ਨਹੀਂ,
ਹੁਣ ਸਫਾਈ ਦਾ ਕਰਕੇ ਹੁੰਦਾ।
ਜਦੋਂ ਹੜ੍ਹ ਵੇਖੀ ਦੇ ਨਾ ਤੇ ਜੀ ਨੂੰ ਕੁਝ ਹੁੰਦਾ ਹੀ ਵੀ ਆਪਣੇ ਵਾਲੇ ਬੰਨੇ ਨਾ ਕਿਤੇ ਆ।
ਹੂੰ। ਹਾਂ। ਤੇ ਹੋਰ ਹੜ ਵੀ ਮੁੰਡੇ ਪਿੰਡ ਇੰਨਾ ਕਿ ਜ਼ਿਆਦਾ ਪਾਣੀ ਆ ਗਿਆ, ਲੋਕਾਂ ਨੂੰ ਘਰਾਂ 'ਚ ਰਹਿਣਾ ਮੁਸ਼ਕਲ ਹੋਇਆ ਪਿਆ, ਘਰਾਂ ਦੇ ਵਿੱਚ ਕੋਠਿਆਂ ਤੱਕ ਪਾਣੀ ਆਉਣ ਡਿਆ ਵਾ ਲੋਕਾਂ ਦੇ, ਜਿਨ੍ਹਾਂ ਦੇ ਨੀਵੇਂ ਘਰ ਉਹ ਤੇ ਡੁੱਬ ਹੀ ਗਏ ਵਿਚਾਰੇ, ਉਹ ਤੇ ਡੁੱਬ ਗਏ ਆ।
ਹਾਏ, ਮੈਂ ਸੋਚਣ ਦੀ ਕੋਠਿਆਂ ਤੇ ਚੜੇ ਪਏ ਵਿਚਾਰੇ ਕਈ ਘਰ ਹੀ। ਆਹੋ, ਡੁੱਬ ਹੀ ਗਏ ਵਿਚਾਰਿਆਂ ਦੇ, ਸਹੀ ਗੱਲ ਹੈ, ਗਰੀਬ ਲੋਕਾਂ ਦੇ। ਮੈਂ ਕਿਹਾ ਹੂੰ
ਜਿਹੜੇ ਅਜੇ ਜਿਨ੍ਹਾਂ ਨੇ ਘਰਾਂ ਦੀ ਉੱਚੀ ਰੱਖੀ ਨਾ ਕੁਰਸੀ, ਉਹਨਾਂ ਦੇ ਘਰ ਬਚੇ, ਨਹੀਂ ਤੇ ਕੋਈ ਘਰ ਨਹੀਂ ਬਚਿਆ।
ਹੂੰ। ਸਹੀ ਗੱਲ ਆ, ਸਹੀ ਗੱਲ ਆ।
ਬੇੜੀਆਂ ਲਈ ਫਿਰਦੇ ਵਿਚਾਰੇ ਓਦਾਂ ਹੀ, ਸੌਦਾ ਲਈ ਜਾਂਦੇ ਆ।
ਬੜਾ ਔਖਾ ਹੋਇਆ ਪਿਆ ਈ।
ਤੇ ਪਾਣੀ ਵੀ ਆਪ ਲਿਆ ਲਿਆ ਕੇ ਦਿੰਦਾ ਉਹ ਸੰਗਤ ਨੂੰ।
ਵਿਚਾਰੇ ਆਹੋ ਬੜੇ ਜਾਣੇ ਲੱਗੇ ਸੀ ਤੇ ਪਰ ਮੈਂ ਇੱਕ ਗੱਲ ਸੋਚਣੀ ਹਨਾ, ਜਿਨ੍ਹਾਂ ਦੇ ਘਰ ਰੁੜ ਗਏ ਆ ਉਹਨਾਂ ਤੋਂ ਹੁਣ ਲਾ 10 10 15 15 ਸਾਲ ਉੱਠਿਆ ਨਹੀਂ ਜਾਣਾ ਵਿਚਾਰਿਆਂ ਤੋਂ।
ਨਹੀਂ ਉੱਠਿਆ ਜਾਣਾ।
ਘਰ ਥੋੜੀ ਬਣਨੇ ਆ।
ਤੇ ਉਹ ਵਿਚਾਰੇ ਰੋਂਦੇ ਕਿਉਂ ਆ? ਹੁਣ ਮੰਡ ਵਾਲੇ ਆ ਨਾ, ਮੈਂ ਤੁਹਾਨੂੰ ਦੱਸਦੀ ਆ, ਮੰਡ ਏਰੀਏ 'ਚ ਜਦੋਂ ਚਾਚੀ ਪਾਣੀ ਆਉਂਦਾ ਨਾ, ਸਾਰੇ ਝੋਨੇ ਬਰਬਾਦ ਹੋ ਜਾਂਦੇ, ਲੱਖਾਂ ਦੀ ਕਮਾਈ।
ਆਹੋ। ਹੂੰ ਹੂੰ। ਝੋਨਾ ਫਸਲ ਤੇ ਜਿਹੜੀ ਮਰਜ਼ੀ ਵੱਖਰੀ ਗੱਲ ਆ, ਤੇ ਜਿਹੜੇ
ਜੀ। ਜਿਹੜੇ ਉੱਤੇ ਉਹ ਲਾਉਂਦੇ ਉਹ ਵੱਖਰੇ, ਕਿ ਜਿੱਦਾਂ ਹੁਣ ਖਾਦਾਂ ਦਵਾਈਆਂ ਤੇ ਵਿਚਾਰਿਆਂ ਦੇ ਲੱਗਦੇ ਉਹ ਵੱਖਰੇ।
ਹੋਰ ਵਿਚਾਰਿਆਂ ਦੇ। ਹੂੰ, ਸਹੀ ਗੱਲ ਆ।
ਠੀਕ ਆ। ਤੇ ਆ ਜਿਹੜੀਆਂ ਮੋਟਰਾਂ ਉਹ ਵੀ ਵਿੱਚੇ ਡੁੱਬ ਜਾਂਦੀਆਂ, ਤੇ ਉਹ ਨਾ ਉਧਰ ਜੋਗੇ ਵਿਚਾਰੇ ਤੇ ਨਾ ਉਧਰ ਜੋਗੇ।
ਹੁਣ ਜਿਨ੍ਹਾਂ ਦੇ ਘਰਾਂ 'ਚ ਵੇਲਾ ਵੀ ਮੋਟਰਾਂ ਮਾਟਰਾਂ ਵੀ ਲੱਗੀਆਂ, ਉਹ ਮੋਟਰਾਂ ਗਈਆਂ ਹਨਾ।
ਗਈਆਂ ਤੇ। ਹੂੰ।
ਕਿੰਨਾ ਔਖਾ ਕੰਮ ਆ ਤੇ ਘਰ ਬਰਬਾਦ ਹੋ ਜਾਣੇ ਵਿਚਾਰਿਆਂ ਦੇ ਸਾਰੇ।
ਤੇ ਹੋਰ।
ਆਪਾਂ ਵਰਗੇ ਨਾ, ਆਪਣੇ ਵਰਗੇ ਨੇ ਚਲੋ ਬਣੇ ਬਣਾਏ ਆ, ਤੇ ਆਪਣੇ ਵਰਗੇ ਨੂੰ ਕੋਈ ਇਹੋ ਜਿਹੀ ਗੱਲ ਹੋ ਜਾਏ ਤੇ ਆਪਣੇ ਚਲ ਪੈਲੀ ਬੰਨਾ ਤੇ ਨਹੀਂ, ਪਰ ਘਰ ਤੇ ਜੇ ਘਰ ਨੂੰ ਕੁਝ ਹੋ ਜਾਏ ਤੇ ਆਪਾਂ ਕੀ ਕਰਾਂਗੇ?
ਹੂੰ। ਕਿਤੇ ਵੀ ਨਹੀਂ ਜਾ ਸਕਦੇ।
ਕਿੱਥੇ ਜਾਵਾਂਗੇ ਹਨਾ?
ਹੂੰ। ਇਹ ਚੀਜ਼ ਹੁੰਦੀ ਨਾ।
ਆਪਾਂ ਘਰੇ।
ਘਰੋਂ ਬੇਘਰ ਹੋ ਜਾਵਾਂਗੇ ਇੱਕ ਹਿਸਾਬ ਦਾ, ਘਰੋਂ ਬੇਘਰ।
ਹੂੰ। ਤੇ ਉਹ ਵੀ ਵਿਚਾਰੇ ਇਸ ਤਰ੍ਹਾਂ ਹੀ ਆ।
ਹਾਏ, ਪਾਕਿਸਤਾਨ ਦੀਆਂ ਵੀਡੀਓ ਵੇਖੀਆਂ ਈ?
ਨਾ, ਮੈਂ ਨੀ ਵੇਖੀਆਂ।
ਹਾਏ, ਦੁਕਾਨਾਂ ਦੀਆਂ ਦੁਕਾਨਾਂ ਦੇ ਵਿਚਾਰਿਆਂ ਦੇ ਕੱਪੜਾ, ਜਿਨ੍ਹਾਂ ਦੇ ਕੱਪੜਿਆਂ ਦੀਆਂ ਦੁਕਾਨਾਂ ਨਹੀਂ ਆ, ਵਿਚਾਰਿਆਂ ਦੇ ਮਿੱਟੀ ਹੋਏ ਪਏ, ਜਿੰਨਾ ਕੱਪੜਾ ਸੀ ਨਾ ਵਿਚਾਰਿਆਂ ਦੇ ਮਿੱਟੀ ਮਿੱਟੀ।
ਹਾਂ। ਆਏ ਹਾਏ, ਉਧਰ ਵੀ ਇੰਨਾ ਜ਼ਿਆਦਾ ਹੋ ਗਿਆ।
ਹੋਰ ਉਧਰ ਵੀ ਗਿਆ ਤੇ
ਉਧਰ ਆਪਣੇ ਹੋ ਜਾਣ ਦਿਆ ਵਾ।
ਆਪਣੇ ਵੱਲੋਂ ਜਾਂਦੇ ਆ ਉਧਰ।
ਆਹੋ, ਉਹ ਹਰੀਕੇ ਦੇ ਵਿੱਚ ਆਉਂਦੀਆਂ ਰੀਲਾਂ ਵੇਖੀਆਂ ਨੀ ਤੁਸੀਂ? ਉਹ ਵੀ ਕਿੱਦਾਂ ਪਾਣੀ ਐ ਚੜਦਾ ਉਹਦਾ ਪੁਲ ਤੱਕ।
ਆਹੋ ਵੀ ਵੇ ਆਪਣਾ ਮੈਨੂੰ ਲੱਗਦਾ ਹਰੀਕੇ ਹਾਈ ਆ ਵੈਸੇ ਵੇਖਿਆ ਜਾਵੇ ਤੇ, ਪਰ ਇਹ ਕਿ ਆਪਣਾ ਉੱਚਾ ਵਾ ਨਾ, ਆਪਣਾ ਬੰਨਾ ਉੱਚਾ, ਤਾਂ ਕਰਕੇ ਨਹੀਂ ਇੱਧਰਲੇ ਬੰਨੇ ਪਾਣੀ ਆਉਂਦਾ, ਨਹੀਂ ਤੇ ਉਹ ਇੱਧਰਲੇ ਬੰਨੇ ਜੇ ਪਾਣੀ।
ਹਾਂਜੀ, ਇਹੋ ਹੀ ਆ। ਹਾਂ, ਸਾਡੇ ਉਧਰ ਇਹ ਵਾ ਵੀ ਗਾੜੀ ਚੰਬਾ ਉੱਚਾ ਵਾ, ਉਹ ਤੋਂ ਗਾੜੀ ਰੂੜੀ ਵਾਲਾ ਵੀ ਉੱਚਾ ਪੈਂਦਾ ਵਾ, ਤਾਂ ਕਰਕੇ ਉੱਥੇ ਪਾਣੀ ਨਹੀਂ ਆਉਂਦਾ।
ਹੂੰ ਹੂੰ
ਨਹੀਂ ਤੇ ਜਿੰਨਾ ਪਾਣੀ ਉਹ ਮੰਡ ਚ ਆ ਜਾਂਦਾ ਨਾ, ਤੇ ਨਾਲ ਹੀ ਤੇ ਚੰਬਾ ਵਾ, ਤੇ ਚੰਬਾ ਰੁੜ ਸਕਦਾ।
ਹੂੰ। ਆਹੋ, ਬੜਾ ਔਖਾ ਬਹੁਤ ਜ਼ਿਆਦਾ ਵਿਚਾਰਿਆਂ ਦਾ।
ਹਾਂ।
ਤੇ ਚਲੋ ਗਾਇਸ, ਫਿਰ ਅੱਜ ਆਪਾਂ ਇੰਨੀਆਂ ਗੱਲਾਂ ਬਾਤਾਂ ਵਾਧੂ ਕਰ ਲਈਆਂ, ਹੁਣ ਕੱਪੜੇ ਧੋ ਲਈਏ। ਇੱਧਰ ਵੀ ਆਵੇ ਰੰਗ ਲਾਏ ਪਏ। ਤੇ ਵੀਡੀਓ ਨੂੰ ਕਰਦੇ ਇੱਥੇ ਹੀ ਐਂਡ ਅਕਲ ਐਂਡ ਵੀਡੀਓ ਤੇਰਾ ਖੋਤਾ।
ਲੋਕਾਂ ਹਨਾ ਟੜੀ ਕੀਤੀ ਆ ਵਿੱਚ। ਕਿ ਨਹੀਂ?
ਕੀ ਕਹਿੰਦਾ?
ਲੋਕਾਂ ਆਖਣਾ ਤਾਂ ਟੱਟੀ ਕੀਤੀ ਵਿੱਚ ਬੜੇ ਹੁੰਦੇ। ਅੱਜ ਦੀ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ, ਮਿਲਦੇ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੀਂਦੇ ਵਸਦੇ ਰਹੇ ਤੇ ਮਿਲਾਂਗੇ ਸਵੇਰੇ ਫੇਰ, ਨਹੀਂ ਤੇ ਫਿਰ ਅਗਲੇ ਜਨਮ 'ਚ ਸਹੀ।